ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਸਵੇਰ ਦੇ ਸਵਾ ਕੁ ਪੰਜ ਦਾ ਟਾਈਮ ਆ ਤੇ ਮੈਂ ਝਾੜੂ ਲਗਾ ਰਹੀ ਸੀਗੀ। ਸਾਢੇ ਕੁ ਚਾਰ ਵਜੇ ਮੈਨੂੰ ਜਾਗ ਆ ਗਈ ਸੀ। ਅੱਧਾ ਘੰਟਾ ਤਾਂ ਮੈਂ ਵੈਸੇ ਬੈਠੀ ਰਹੀ, ਉੱਠੀ ਨਹੀਂ, ਪਾਣੀ ਪੂਣੀ ਪੀ ਕੇ ਤੇ ਉਸ ਤੋਂ ਬਾਅਦ ਬਸ ਐਂ ਸੀ ਵੀ ਚਲੋ ਝਾੜੂ ਲਗਾ ਲਾਂ। ਇੱਕੇ ਦਮ ਉੱਠ ਕੇ ਤਾਂ ਕੰਮ ਵੀ ਨਹੀਂ ਹੁੰਦਾ ਸਰੀਰ ਤੋਂ, ਐਂ ਹੁੰਦਾ ਵੀ ਦਸ ਮਿੰਟ ਬੈਠ ਜਾਈਏ ਸਵੇਰ ਵੇਲੇ, ਕਿਉਂਕਿ ਸ਼ਾਂਤੀ ਬਹੁਤ ਹੁੰਦੀ ਹੈਗੀ। ਬਸ ਉਦੋਂ ਐਂ ਹੁੰਦਾ ਵੀ ਦਸ ਮਿੰਟ ਦਿਮਾਗ ਨੂੰ ਵੀ ਰੈਸਟ ਮਿਲਦੀ ਉਸ ਟਾਈਮ 'ਤੇ। ਝਾੜੂ ਅੰਦਰੋਂ ਮੈਂ ਸਾਰੇ ਲਗਾ ਲਿਆ ਸੀਗਾ ਅਤੇ ਇੱਥੋਂ ਲੋਬੀ 'ਚ ਲਗਾ ਲੂੰਗੀ। ਬਾਹਰ ਪੋਰਚ ਦੇ ਵਿੱਚ ਨਹੀਂ ਲਗਾਉਂਦੀ ਕਿ ਉੱਥੇ ਮੰਜੇ ਡਾਏ ਵੇ ਆ, ਸੁੱਤੇ ਪਏ ਆ ਬੱਚੇ ਵੀ ਅਤੇ ਇਹਨਾਂ ਦੇ ਪਾਪਾ ਵੀ ਸੁੱਤੇ ਪਏ ਹੈਗੇ। ਝਾੜੂ ਲਗਾ ਕੇ ਅਤੇ ਪੋਚਾ ਲਗਾ ਦੂੰਗੀ ਉਸ ਤੋਂ ਬਾਅਦ। ਉਹਨਾਂ ਨੂੰ ਤਾਂ ਮੈਂ ਹਜੇ ਨਹੀਂ ਉਠਾਇਆ, ਮੈਨੂੰ ਐਂ ਸੀ ਵੀ ਚਲੋ ਇੰਨੀ ਜਲਦੀ ਉੱਠ ਕੇ ਵੀ ਕੀ ਕਰਨਾ ਗਾ ਉਹਨਾਂ ਨੇ। ਮੈਂ ਉਹਨੇ ਝਾੜੂ ਪੋਚੇ ਦਾ ਕੰਮ ਅੰਦਰਲਾ ਨਿਬੇੜ ਦੂੰਗੀ, ਬਾਹਰਲਾ ਰਹਿ ਜੂਗਾ ਅਤੇ ਬਾਹਰ ਦਾ ਬਾਅਦ ਦੇ ਵਿੱਚ ਰੋਟੀ ਟੁੱਕ ਤੋਂ ਬਾਅਦ ਹੀ ਹੋਊਗਾ ਫਿਰ, ਕਿਉਂਕਿ ਕਈ ਵਾਰ ਤਾਂ ਇਹ ਟਾਈਮ ਨਾਲ ਉੱਠ ਖੜ੍ਹਦੇ ਆ ਤਾਂ ਫਿਰ ਕਰਦੀ ਨਹੀਂ ਹੁੰਦੀ ਉਦੋਂ ਨੂੰ ਮੇਰੇ ਪੋਚਾ ਲਗਾਉਂਦੀ ਲਗਾਉਂਦੀ ਪੋਚਾ ਉੱਧਰ ਵੀ ਲਗਾ ਦੇਣੀ ਹੁੰਦੀ ਆ ਅਤੇ ਕਈ ਵਾਰੀ ਇਹ ਲੇਟ ਹੋ ਜਾਂਦੇ ਹੈਗੇ। ਫਿਰ ਮੈਨੂੰ ਐਂ ਹੁੰਦਾ ਵੀ ਨਹਾ ਕੇ ਧੂਫ ਜੋਤ ਲਗਾ ਕੇ ਅਤੇ ਰੋਟੀ ਸਬਜ਼ੀ ਦਾ ਕੰਮ ਵੀ ਕਰਨਾ ਹੁੰਦਾ ਗਾ। ਝਾੜੂ ਬਸ ਸਾਰੇ ਲੱਗ ਗਿਆ ਅਤੇ ਕੂੜਾ ਚੱਕ ਦੂ। ਕੂੜਾ ਵੈਸੇ ਜ਼ਿਆਦਾ ਹੈ ਨਹੀਂ ਸੀ, ਕਿਉਂਕਿ ਕੱਲ੍ਹ ਸ਼ਾਮ ਨੂੰ ਵੀ ਝਾੜੂ ਲਗਾਤਾ ਸੀ। ਵੈਸੇ ਤਾਂ ਮੈਂ ਸ਼ਾਮ ਨੂੰ ਝਾੜੂ ਨਹੀਂ ਲਗਾਉਂਦੀ ਹੁੰਦੀ ਕਿ ਸਵੇਰ ਵੇਲੇ ਝਾੜੂ ਲਗਾਉਣੀ ਹੁੰਦੀ ਆ, ਅਤੇ ਕੱਲ੍ਹ ਲਗਾਤਾ ਸੀਗਾ। ਕੱਲ੍ਹ ਚਣਿਆਂ ਤੋਂ ਛਿਲਕਾ ਜਿਹਾ ਉਤਾਰਿਆ ਸੀ ਇੱਥੇ ਲੋਬੀ 'ਚ ਬੈਠ ਕੇ ਅਤੇ ਉਹ ਪੱਖੇ ਦੇ ਨਾਲ ਥੋੜ੍ਹਾ ਥੋੜ੍ਹਾ ਉੱਡ ਗਿਆ ਸੀਗਾ ਆਸੇ ਪਾਸੇ, ਤਾਂ ਕਰਕੇ ਕੱਲ੍ਹ ਫਿਰ ਮੈਂ ਸ਼ਾਮ ਨੂੰ ਸਾਰੇ ਝਾੜੂ ਲਗਾਤਾ ਸੀਗਾ। ਬਸ ਇੰਨਾ ਵੀ ਇੱਕ ਆਦਤ ਜਿਹੀ ਬਣੀ ਹੋਈ ਹੈ, ਤਾਂ ਕਰਕੇ ਝਾੜੂ ਹੁਣ ਲਗਾਤਾ ਸੀਗਾ ਅਤੇ ਪੋਚਾ ਵੀ ਨਾਲ ਦੀ ਨਾਲ ਲਗਾ ਦੂੰਗੀ, ਟਾਈਮ ਹੈਗਾ ਮੇਰੇ ਕੋਲ। ਬਾਹਰ ਪੱਖਾ ਚੱਲਦਾ ਸੀਗਾ, ਪੱਖੇ ਦੋ ਲੱਗੇ ਹੋਏ ਸੀ, ਇੱਕ ਛੱਤ ਵਾਲਾ ਅਤੇ ਫਰਾਟਾ ਪੱਖਾ, ਅਤੇ ਉਹ ਹਵਾ ਨਾਲ ਕੂੜਾ ਉੱਡ ਕੇ ਆਉਂਦਾ ਸੀਗਾ ਉਰੇ। ਉਸ ਤੋਂ ਬਾਅਦ ਮੈਂ ਪੋਚਾ ਲਗਾਉਣ ਲੱਗ ਗਈ ਸੀਗੀ। ਕੂਲਰ ਹਜੇ ਪਿਛਲੇ ਵਿਹੜੇ 'ਚ ਪਿਆ ਗਾ ਅਤੇ ਮੰਜੇ ਇੱਧਰ ਹੀ ਡਾਹਿਆ ਕਰਾਂਗੇ ਪਿਛਲੇ ਵਿਹੜੇ 'ਚ। ਉਹਦੇ ਸਟੈਂਡ ਦਾ ਇੱਕ ਟਾਇਰ ਜਿਹਾ ਟੁੱਟਿਆ ਵਾ ਸੀਗਾ ਅਤੇ ਉਹਨੂੰ ਹਿਲਾਉਣਾ ਕਰਨਾ ਔਖਾ, ਅਤੇ ਬਸ ਉਹ ਵਿੰਡੋ 'ਤੇ ਲੱਗਿਆ ਕਰਕੇ ਤਾਂ ਕਰਕੇ ਹਜੇ ਪੱਖਾ ਹੀ ਲਾ ਲੈਂਦੇ ਹੁੰਦੇ ਹੈਗੇ, ਫਰਾਟਾ ਪੱਖਾ ਲਾ ਲੈਂਦੇ ਹੁੰਦੇ ਨਾਲ। ਅਤੇ ਵੈਸੇ ਗਰਮੀ ਆਉਂਦੀ ਹੈ ਹੁਣ ਪੱਖਿਆਂ ਦੇ ਨਾਲ ਤਾਂ ਬਹੁਤ ਜ਼ਿਆਦਾ। ਪੋਚਾ ਹੁਣ ਮੈਂ ਬੈਠ ਕੇ ਲਗਾ ਲੈਂਦੀ ਹੁੰਦੀ ਹਾਂ, ਦੂਸਰਾ ਪੋਚਾ ਟੁੱਟ ਗਿਆ, ਹੱਥੀਂ ਜਿਹੜਾ ਲਗਾਉਣੇ ਹੁੰਦੇ ਹੈਗੇ ਇਹ ਨਾਲ, ਅਤੇ ਉਹ ਟੁੱਟ ਗਿਆ ਸੀ, ਤਾਂ ਕਰਕੇ ਹੁਣ ਬਹਿ ਕੇ ਲਗਾ ਲੈਂਦੀ ਹੁੰਦੀ ਹਾਂ ਤਿੰਨ ਚਾਰ ਦਿਨਾਂ ਦੇ ਮੈਂ ਪੋਚਾ। ਬਹਿ ਕੇ ਜਲਦੀ ਲੱਗ ਜਾਂਦਾ ਅਤੇ ਸਫਾਈ 'ਚ ਵੀ ਲੱਗ ਜਾਂਦਾ ਗਾ। ਖੜ੍ਹ ਕੇ ਉਨਾ ਪੋਚਾ ਸਫਾਈ 'ਚ ਨਹੀਂ ਲੱਗਦਾ ਜਿਹੜਾ ਆਪਾਂ ਖੜ੍ਹ ਕੇ ਲਾਉਣੇ ਆ। ਅਤੇ ਬਸ ਇੱਕ ਐਂ ਵੀ ਹੁਣ ਬੈਠ ਕੇ ਜ਼ਿਆਦਾ ਕਿਸੇ ਤੋਂ ਲੱਗਦਾ ਨਹੀਂ ਗਾ, ਢੂੰਆਂ ਦੁਖਦੀਆਂ ਹਰੇਕ ਦੀਆਂ ਹੀ, ਤਾਂ ਕਰਕੇ ਬਸ ਖੜ੍ਹ ਕੇ ਲਗਾ ਦਈਦਾ ਗਾ। ਅਤੇ ਪਰ ਮੈਨੂੰ ਐਂ ਸੀ ਵੀ ਚਲੋ ਜਿੰਨੇ ਦਿਨ ਬੈਠ ਕੇ ਲੱਗਦਾ ਪੋਚਾ ਅਤੇ ਬੈਠ ਕੇ ਲਗਾ ਦਿੰਦੀ। ਅੰਦਰ ਸਾਰੇ ਮੈਂ ਲਗਾ ਲਿਆ ਸੀ ਅਤੇ ਇੱਥੇ ਲੋਬੀ 'ਚ ਰਹਿੰਦਾ ਇੱਥੇ ਵੀ ਲਗਾ ਕੇ, ਹਜੇ ਕੋਈ ਵੀ ਨਹੀਂ ਸੀ ਉੱਠਿਆ, ਨਾ ਬੱਚੇ ਉੱਠੇ ਸੀ ਅਤੇ ਨਾ ਹੀ ਇਹ ਆਪ ਉੱਠੇ ਸੀਗੇ ਅਰਮਾਨ ਦੇ ਪਾਪਾ। ਇੱਥੇ ਪੋਚਾ ਲਗਾ ਕੇ ਅਤੇ ਉਸ ਤੋਂ ਬਾਅਦ ਮੈਂ ਨਹਾ ਲੂੰਗੀ।
ਛੇ ਵੱਜ ਗਏ ਸੀਗੇ, ਮੈਨੂੰ ਐਂ ਸੀ ਵੀ ਨਹਾ ਕੇ ਪਹਿਲਾਂ ਧੂਫ ਜੋਤ ਲਗਾ ਦਾਂ। ਅਤੇ ਅੱਜ ਮੈਂ ਵੀ ਨਹੀਂ ਉਠਾਏ, ਫਿਰ ਕਈ ਵਾਰ ਤਾਂ ਮੈਂ ਉਠਾ ਦਿੰਦੀ ਹੁੰਦੀ ਹਾਂ। ਪ੍ਰਭ ਨੇ ਮੈਨੂੰ ਰਾਤ ਕਹਿ ਕੇ ਪਈ ਸੀ, ਕਹਿੰਦੀ ਮੰਮਾ ਮੈਨੂੰ ਕਿ ਜਲਦੀ ਉਠਾ, ਪਰ ਮੈਨੂੰ ਐਂ ਹੁੰਦਾ ਵੀ ਇਹਨੂੰ ਦਿਨੇ ਵੀ ਪੈਣ ਦਾ ਟਾਈਮ ਨਹੀਂ ਮਿਲਦਾ ਗਾ, ਤਾਂ ਕਰਕੇ ਜ਼ਿਆਦਾ ਜਲਦੀ ਤਾਂ ਮੈਂ ਨਹੀਂ ਉਠਾਉਂਦੀ। ਮੈਨੂੰ ਐਂ ਹੁੰਦਾ ਵੀ ਛੇ ਸਵਾ ਛੇ ਵਜੇ ਨੂੰ ਉੱਠ ਖੜ੍ਹੇ, ਚੱਲ ਵੱਧ ਤੋਂ ਵੱਧ ਸਾਢੇ ਛੇ ਵਜੇ ਨੂੰ। ਅਤੇ ਕਈ ਵਾਰੀ ਇਹ ਲੇਟ ਹੋ ਜਾਂਦੇ, ਇਹਨਾਂ ਦੇ ਪਾਪਾ ਵੀ ਕਈ ਵਾਰੀ ਲੇਟ ਉੱਠਦੇ, ਸੱਤ ਹੀ ਵਜਾ ਦਿੰਦੇ ਕਈ ਵਾਰ ਤਾਂ ਇਹ ਉੱਠਦੇ। ਨਹੀਂ ਤਾਂ ਝਾੜੂ ਪੋਚੇ ਦਾ ਸਾਰੇ ਕੰਮ ਹੋ ਜੇ। ਅਤੇ ਮੂਹਰੋਂ ਥਾਂ ਵੀ ਨਹੀਂ ਉੱਧਰੋਂ ਧੋਤਾ ਜਾਂਦਾ ਗਾ, ਉੱਧਰ ਬਾਈਕ ਖੜ੍ਹੀ ਹੁੰਦੀ ਅਰਮਾਨ ਦੀ ਵੀ, ਇਹਦੇ ਪਾਪਾ ਦੀ ਵੀ, ਅਤੇ ਐਂ ਹੁੰਦਾ ਵੀ ਚਲੋ ਜਦੋਂ ਸਮਾਨ ਖੜ੍ਹਾ ਹੁੰਦਾ ਉਦੋਂ ਚੰਗੀ ਤਰ੍ਹਾਂ ਧੋਤਾ ਵੀ ਨਹੀਂ ਜਾਂਦਾ ਥਾਂ। ਉੱਧਰ ਇੱਕ ਸਾਈਕਲ ਖੜ੍ਹਾ ਹੁੰਦਾ ਅਤੇ ਬਾਅਦ ਦੇ ਵਿੱਚ ਹੀ ਧੋਣੀ ਹੁੰਦੀ ਉੱਧਰੋਂ ਤਾਂ ਮੈਂ, ਜਦੋਂ ਇਹ ਕੰਮਾਂ 'ਤੇ ਚਲੇ ਜਾਂਦੇ ਹੈਗੇ। ਪਿਛਲਾ ਵਿਹੜਾ ਜ਼ਰੂਰ ਧੋ ਦਿੰਦੀ ਹੁੰਦੀ ਜੇ ਟਾਈਮ ਲੱਗਦਾ ਹੁੰਦਾ ਕਈ ਵਾਰੀ ਪਹਿਲਾਂ ਅਤੇ ਪਰ ਅੱਜ ਨਹੀਂ ਧੋਊਂਗੀ, ਪਿਛਲਾ ਵਿਹੜਾ ਬਾਅਦ ਦੇ ਵਿੱਚ ਹੀ ਧੋਊਂਗੀ, ਕਿਉਂਕਿ ਹੁਣ ਤਾਂ ਦਿਨ ਵੀ ਬਸ ਧੁੱਪ ਵੀ ਸਾਢੇ ਛੇ ਵਜੇ ਨੂੰ, ਪੌਣੇ ਸੱਤ ਵਜੇ ਨੂੰ ਤਾਂ ਪੂਰੀ ਧੁੱਪ ਆ ਜਾਂਦੀ ਹੈਗੀ। ਤਾਂ ਕਰਕੇ ਐਂ ਹੁੰਦਾ ਵੀ ਜਿੰਨਾ ਕੰਮ ਜਲਦੀ ਜਿਹੜਾ ਹੋ ਜੇ ਤਾਂ ਵਧੀਆ ਹੈਗਾ। ਜਿਵੇਂ ਜਿਵੇਂ ਧੁੱਪ ਚੜ੍ਹੀ ਜਾਂਦੀ ਆ ਅਤੇ ਕੰਮ ਕਰਨ ਨੂੰ ਮਨ ਵੀ ਨਹੀਂ ਕਰਦਾ ਫਿਰ। ਲਓ ਜੀ, ਪੋਚਾ ਵੀ ਲੱਗ ਗਿਆ ਸਾਰੇ। ਪੋਰਚ ਦਾ ਤਾਂ ਹੁਣ ਬਾਅਦ ਦੇ ਵਿੱਚ ਦੇਖੂੰਗੀ, ਕਿਉਂਕਿ ਹਜੇ ਸੁੱਤੇ ਪਏ ਆ, ਮਸਤ ਪਏ ਆ। ਇਹਨਾਂ ਨੂੰ ਮੈਂ ਕਿਹਾ ਅੱਜ ਨੀਂਦਾਂ ਕਰ ਹੀ ਲੈਣ ਦੇ ਪੂਰੀਆਂ, ਅੱਜ ਮੈਂ ਉਠਾਉਂਦੀ ਨਹੀਂ ਕਿਸੇ ਨੂੰ ਵੀ, ਆਪੇ ਉੱਠ ਖੜ੍ਹਨਗੇ। ਪਰ ਮੈਨੂੰ ਨੀਂਦ ਬਹੁਤ ਘੱਟ ਆ ਗਈ। ਸੌਂਦੀ ਤਾਂ ਮੈਂ ਨਾ ਸਾਰਿਆਂ ਨਾਲੋਂ ਮਗਰੋਂ ਆ, ਅਤੇ ਪਰ ਸਵੇਰੇ ਵੀ ਮੈਨੂੰ ਸਾਢੇ ਚਾਰ ਵਜੇ ਜਾਗ ਆ ਗਈ ਸੀਗੀ ਅਤੇ ਮੈਂ ਉੱਠ ਕੇ ਬੈਠ ਹੀ ਗਈ। ਪਤਾ ਨਹੀਂ ਤਾਂ ਮੇਰਾ ਬੀ ਪੀ ਹਾਈ ਹੁੰਦਾ ਕਰਕੇ ਵੀ ਨੀਂਦ ਘੱਟ ਆਉਂਦੀ ਹੈ ਤਾਂ ਹੀ। ਦਿਨੇ ਐ ਵੀ ਨਹੀਂ ਮੈਨੂੰ ਕੋਈ ਵੀ, ਜਿਵੇਂ ਹੁਣ ਸੁਬਾਹ ਸਾਢੇ ਚਾਰ ਵਜੇ ਉੱਠ ਖੜ੍ਹੀ ਹਾਂ ਵੀ ਦਿਨੇ ਨੀਂਦ ਆ ਜੂਗੀ, ਦਿਨੇ ਵੀ ਬਿਲਕੁਲ ਨੀਂਦ ਨਹੀਂ ਆਉਂਦੀ। ਕੀ ਕਹਿਣਾ, ਕਦੇ ਪੰਜ ਸੱਤ ਮਿੰਟ ਅੱਖ ਲੱਗ ਜੇ, ਪਰ ਦਿਨੇ ਵੀ ਨੀਂਦ ਨਹੀਂ ਆਉਂਦੀ ਗੀ। ਮੈਨੂੰ ਐਂ ਹੁੰਦਾ ਫਿਰ ਇੱਦਾਂ ਤਾਂ ਪਿਆ ਵੀ ਨਹੀਂ ਜਾਂਦਾ, ਜੇ ਤਾਂ ਨੀਂਦ ਆ ਜੇ ਤਾਂ ਫਿਰ ਝੱਟ ਬੰਦਾ ਹੋਰ ਪੈ ਜਾਂਦਾ, ਅਤੇ ਨਹੀਂ ਤਾਂ ਇੱਦਾਂ ਪਿਆਂ ਦੀ ਢੂਹੀ ਦੁਖਣ ਲੱਗ ਜਾਂਦੀ, ਵੀ ਪਾਸੇ ਮਾਰੀ ਜਾਈਦਾ, ਕਿਤੇ ਇੱਧਰ ਹੋ ਗਏ, ਕਿਤੇ ਉੱਧਰ ਹੋ ਗਏ, ਇੱਦੂ ਚੰਗਾ ਉੱਠ ਹੀ ਖੜ੍ਹ। ਵੈਸੇ ਤਾਂ ਚਾਰ ਪੰਜ ਦਿਨ ਹੀ ਹੋ ਗਏ ਆ ਅਤੇ ਝਾੜੂ ਪੋਚੇ ਦਾ ਕੰਮ ਮੈਂ ਸਵੇਰ ਵੇਲੇ ਝਾੜੂ ਤਾਂ ਅੱਗੇ ਵੀ ਲਗਾ ਦਿੰਦੇ ਸੀ ਅਤੇ ਹੁਣ ਪੋਚਾ ਵੀ ਮੈਂ ਨਾਲ ਹੀ ਲਗਾ ਦਿੰਦੀ ਹੁੰਦੀ ਹੈਗੀ। ਕਦੇ ਤਾਂ ਭਾਵੇਂ ਐਂ ਹੋਵੇ ਵੀ ਜੇ ਕੱਪੜਿਆਂ ਦਾ ਜਾਂ ਕੋਈ ਹੋਰ ਕੰਮ ਕਰਨ ਲੱਗ ਜਾਈਏ, ਲੇਟ ਹੋ ਜਾਈਏ ਅਤੇ ਫਿਰ ਪੋਚਾ ਨਾ ਲੱਗੇ, ਅਤੇ ਨਹੀਂ ਐਂ ਹੁੰਦਾ ਵੀ ਚਲੋ ਜਦੋਂ ਝਾੜੂ ਕੱਢਤਾ ਅਤੇ ਪੋਚਾ ਵੀ ਨਾਲ ਲਗਾ ਦਿੰਦੇ ਹੈਗੇ। ਪੋਚਾ ਲਗਾ ਕੇ ਉਸ ਤੋਂ ਬਾਅਦ ਮੈਂ ਨਹਾ ਲਈ ਸੀ ਅਤੇ ਧੂਫ ਜੋਤ ਵੀ ਲਗਾ ਤੀ ਸੀਗੀ। ਧੂਫ ਇਹ ਮੈਂ ਬਾਹਰ ਲੋਬੀ ਦੇ ਵਿੱਚ ਹੀ ਰੱਖ ਦਿੰਦੀ ਹੁੰਦੀ ਇੱਥੇ। ਮਨ ਨੂੰ ਬਹੁਤ ਸਕੂਨ ਮਿਲਦਾ ਜਦੋਂ ਆਪਾਂ ਸਵੇਰ ਵੇਲੇ ਧੂਫ ਜੋਤ ਲਗਾ ਦਿੰਦੇ ਹਾਂ ਘਰ ਸਾਫ਼ ਕਰਕੇ। ਅਤੇ ਉਸ ਤੋਂ ਬਾਅਦ ਚਾਹ ਬਣਾ ਲਈ ਸੀ ਅਤੇ ਨਾਲ ਨਾਲ ਬੈਠੀ ਨੇ ਸਬਜ਼ੀ ਵੀ ਕੱਟ ਲਈ ਸੀ, ਭਿੰਡੀਆਂ ਬਣਾਉਣੀਆਂ ਸੀ ਅੱਜ। ਚਾਹ ਪਾਣੀ ਪੀ ਕੇ ਅਤੇ ਉਦੋਂ ਬਾਅਦ ਬਸ ਹੁਣ ਆਪਾਂ ਤੜਕਾ ਲਗਾ ਲੈਂਦੇ ਹਾਂ। ਸਵੇਰ ਵੇਲੇ ਐਂ ਹੁੰਦਾ ਜਦੋਂ ਚਾਹ ਬਣਾਈ ਹੈਗੀ ਵੀ ਚਾਹ ਨੂੰ ਤਾਂ ਪੀਣ ਵੇਲੇ ਐਂ ਹੁੰਦਾ ਵੀ ਸਕੂਨ ਮਿਲਦਾ ਗਾ।
ਦਸ ਮਿੰਟ ਬੈਠ ਕੇ ਸਕੂਨ ਦੇ ਨਾਲ ਚਾਹ ਪੀਤੀ ਜਾਵੇ, ਕਿਉਂਕਿ ਐਂ ਹੁੰਦਾ ਵੀ ਹੁਣ ਗਰਮੀ ਆ ਅਤੇ ਗਰਮੀ ਦੇ ਵਿੱਚ ਤਾਂ ਐਂ ਨਹੀਂ ਗਾ ਵੀ ਚਾਹ ਪੀ ਕੇ ਸਰਦੀ 'ਚ ਤਾਂ ਆਪਾਂ ਨਾਲ ਦੀ ਨਾਲ ਕੰਮ 'ਤੇ ਲੱਗ ਜਾਂਦੇ ਹਾਂ, ਅਤੇ ਗਰਮੀ 'ਚ ਐਂ ਹੁੰਦਾ ਵੀ ਦਸ ਮਿੰਟ ਹਵਾ 'ਚ ਬੈਠ ਜਾਈਏ, ਕਿਉਂਕਿ ਕਿਚਨ ਦੇ ਵਿੱਚ ਤਾਂ ਵੈਸੇ ਹੀ ਗਰਮੀ ਇੰਨੀ ਆਉਂਦੀ ਆ ਅਤੇ ਜਦੋਂ ਚਾਹ ਪੀ ਕੇ ਆਪਾਂ ਆਉਂਦੇ ਹਾਂ ਤਾਂ ਹੋਰ ਵੀ ਜ਼ਿਆਦਾ ਪਸੀਨਾ ਆਉਣ ਲੱਗ ਜਾਂਦਾ। ਫਿਰ ਮੈਨੂੰ ਐਂ ਹੁੰਦਾ ਵੀ ਜੇ ਚਾਹ ਪੀਤੀ ਆ ਤਾਂ ਦਸ ਮਿੰਟ ਹਵਾ 'ਚ ਬੈਠ ਜਾਈਏ। ਅਤੇ ਇੱਥੇ ਜਿੰਨੇ ਤੇਲ ਗਰਮ ਹੁੰਦਾ ਸੀਗਾ ਅਤੇ ਮੈਨੂੰ ਐਂ ਸੀ ਵੀ ਆਟਾ ਗੁੰਨ ਲਾਂ ਮੈਂ। ਆਟਾ ਮੈਂ ਪਹਿਲਾਂ ਛਾਣ ਕੇ ਰੱਖ ਲਿਆ ਸੀਗਾ। ਤੇਲ ਗਰਮ ਹੋ ਗਿਆ ਸੀ, ਅਜਵਾਇਣ ਪਾਤੀ ਸੀ, ਪਿਆਜ਼, ਹਰੀਆਂ ਮਿਰਚਾਂ ਅਤੇ ਲਸਣ ਕੱਟ ਕੇ ਰੱਖੇ ਸੀ ਜਿਹੜੇ, ਉਹ ਮੈਂ ਪਾ ਦੂੰਗੀ। ਸਬਜ਼ੀ ਵੀ ਹੁਣ ਐਂ ਹੁੰਦਾ ਵੀ ਪੱਖੇ ਥੱਲੇ ਬੈਠ ਕੇ ਬਾਹਰ ਕੱਟ ਲਈਦੀ ਹੈਗੀ, ਲੋਬੀ 'ਚ ਜਾਂ ਪੋਰਚ 'ਚ ਬੈਠ ਕੇ, ਅਤੇ ਨਾਲ ਆਪਾਂ ਚਾਹ ਪੀ ਲੈਂਦੇ ਹੈਗੇ। ਨਹੀਂ ਤਾਂ ਚਾਹ ਪੀਤੀ ਜਾਂਦੀ, ਨਾਲ ਕੰਮ ਹੋ ਜਾਂਦਾ ਗਾ। ਨਹੀਂ ਤਾਂ ਚਾਹ ਪੀ ਕੇ ਨਾਲ ਦੀ ਨਾਲ ਕੰਮ ਤਾਂ ਹੁਣ ਨਹੀਂ ਹੁੰਦਾ ਗਾ। ਨਾਲ ਨਾਲ ਆਪਾਂ ਆਟਾ ਗੁੰਨ ਲੈਂਦੇ ਜਿੰਨੇ ਤੜਕਾ ਭੁੱਜੂਗਾ। ਟਮਾਟਰ ਕੱਟਣਾ ਅਤੇ ਉਹ ਮੈਂ ਆਟਾ ਗੁੰਨ ਕੇ ਬਾਅਦ ਦੇ ਵਿੱਚ ਕੱਟ ਲੂੰਗੀ, ਕਿਉਂਕਿ ਹਜੇ ਟਾਈਮ ਲੱਗੂਗਾ। ਪਿਆਜ਼ ਵੀ ਚਾਰ ਪੰਜ ਪਿਆਜ਼ ਮੈਂ ਕੱਟੇ ਸੀਗੇ। ਭਿੰਡੀਆਂ ਦੇ ਵਿੱਚ ਪਿਆਜ਼ ਥੋੜ੍ਹੇ ਜਿਹਾ ਹੁੰਦਾ ਵੀ ਜ਼ਿਆਦਾ ਹੀ ਪੈਂਦੇ ਆ, ਅਤੇ ਜੇ ਆਪਾਂ ਬੇਸਣ ਵਾਲੀਆਂ ਬਣਾਉਣੇ ਆ ਭਿੰਡੀਆਂ, ਫਿਰ ਮੈਂ ਪਿਆਜ਼ ਨਹੀਂ ਪਾਉਂਦੀ ਹੁੰਦੀ ਗੀ। ਬੇਸਣ ਵਾਲੀਆਂ ਨਾਲ ਐਂ ਆ ਵੀ ਜਦੋਂ ਪਿਆਜ਼ ਪਾ ਲੈਂਦੇ ਉਹਦੇ ਨਾਲ ਤਾਂ ਥੋੜ੍ਹਾ ਜਿਹਾ ਸਰ ਜਾਂਦਾ ਦੁਪਹਿਰ ਤੱਕ, ਅਤੇ ਫਿਰ ਜਦੋਂ ਬਿਨਾਂ ਪਿਆਜ਼ ਤੋਂ ਬਣਾਉਣੇ ਹੈਗੇ ਅਤੇ ਫਿਰ ਐਂ ਹੁੰਦਾ ਇੱਕ ਡੰਗ ਦਾ ਹੀ ਸਰਦਾ ਗਾ। ਆਟਾ ਵੀ ਮੈਂ ਗੁੰਨ ਲਿਆ ਸੀਗਾ ਹੱਥ ਧੋ ਕੇ, ਅਤੇ ਹੁਣ ਟਮਾਟਰ ਕੱਟ ਲੂੰਗੀ। ਟਮਾਟਰ ਇੱਕ ਹੀ ਪਾਉਂਗੀ ਮੈਂ ਭਿੰਡੀਆਂ ਦੇ ਵਿੱਚ। ਅਤੇ ਧੁੱਪ ਪੂਰੀ ਆ ਗਈ ਸੀ ਕਿਚਨ ਦੇ ਵਿੱਚ। ਪੌਣੇ ਕੁ ਅੱਠ ਦਾ ਟਾਈਮ ਸੀਗਾ ਇਹ, ਇੰਨਾ ਟਾਈਮ ਹੋ ਗਿਆ ਸੀਗਾ ਇੱਥੇ, ਕਿਉਂਕਿ ਭਿੰਡੀਆਂ ਨੂੰ ਕੱਟਣ ਦੇ ਵਿੱਚ ਵੀ ਟਾਈਮ ਲੱਗ ਜਾਂਦਾ ਗਾ। ਅਤੇ ਬਾਕੀ ਮੈਨੂੰ ਐਂ ਹੁੰਦਾ ਵੀ ਹੁਣ ਚਲੋ ਇੱਥੇ ਨੇੜੇ ਹੀ ਜਾਣਾ ਕੰਮ 'ਤੇ, ਅਤੇ ਇਹ ਬਸ ਨੌ ਵੱਜਣ 'ਚ ਦਸ ਕੁ ਮਿੰਟ ਰਹਿੰਦੇ ਹੁੰਦੇ ਆ, ਪੌਣੇ ਨੌ ਬਸ ਉਦੋਂ ਜਾਂਦੇ ਹੁੰਦੇ ਕੰਮ 'ਤੇ, ਉਦੋਂ ਰੋਟੀ ਬਣ ਹੀ ਜਾਊਗੀ। ਬਾਕੀ ਸਬਜ਼ੀ ਆ ਬਣ ਗਈ ਤਾਂ ਵੀ ਠੀਕ ਆ, ਅਤੇ ਨਹੀਂ ਤਾਂ ਚਟਣੀ ਬਣਾਵਾਂਗੇ ਆਪਾਂ ਅਤੇ ਦਹੀਂ ਹੈਗੀ ਉਹਦੇ ਨਾਲ ਖਾ ਲੈਣਗੇ। ਸਬਜ਼ੀ ਦਾ ਬਸ ਮੈਨੂੰ ਐਂ ਹੁੰਦਾ ਵੀ ਇੱਕ ਬਣਾ ਦਾ ਵੀ ਦੁਪਹਿਰ ਦਾ ਕੰਮ ਨਿਬੜ ਜਾਂਦਾ ਨਾਲ। ਵੈਸੇ ਤਾਂ ਜਦੋਂ ਟਿਫਨ ਨਾਲ ਜਾਂਦਾ ਉਹ ਤਾਂ ਬਣਾਉਣੀ ਬਣਾਉਣੀ ਹੁੰਦੀ ਆ, ਅਤੇ ਹੁਣ ਵੀ ਬਸ ਮੈਨੂੰ ਐਂ ਹੁੰਦਾ ਵੀ ਬਣਾ ਲਾ। ਟਮਾਟਰ ਵੀ ਭੁੱਜ ਗਿਆ ਸੀ, ਉਸ ਤੋਂ ਬਾਅਦ ਇਸ ਦੇ ਵਿੱਚ ਮਸਾਲੇ ਪਾ ਦਾਂਗੇ, ਹਲਦੀ, ਲਾਲ ਮਿਰਚ, ਨਮਕ। ਅਤੇ ਨਾਲ ਨਾਲ ਮੈਂ ਚਟਣੀ ਦੀ ਤਿਆਰੀ ਕਰ ਰਹੀ ਸੀਗੀ। ਪਿਆਜ਼ ਛਿੱਲ ਲਿਆ ਸੀਗਾ, ਟਮਾਟਰ ਰੱਖ ਲਏ ਸੀਗੇ, ਟਮਾਟਰ ਪਾ ਕੇ ਆਪਾਂ ਬਣਾਵਾਂਗੇ ਅਤੇ ਖੀਰਾ ਪਾਵਾਂਗੇ ਚਟਣੀ ਦੇ ਵਿੱਚ, ਖੀਰਾ ਛਿੱਲ ਲੂੰਗੀ ਮੈਂ। ਮਸਾਲੇ ਪਾ ਕੇ ਅਤੇ ਭਿੰਡੀਆਂ ਪਾ ਦਿੰਦੇ ਹਾਂ। ਵੈਸੇ ਮੈਨੂੰ ਭਿੰਡੀਆਂ ਖਾਣ ਦੇ ਵਿੱਚ ਕੋਈ ਜ਼ਿਆਦਾ ਵਧੀਆ ਨਹੀਂ ਲੱਗਦੀਆਂ, ਬੇਸਣ ਵਾਲੀਆਂ ਤਾਂ ਟੇਸਟੀ ਲੱਗਦੀਆਂ ਅਤੇ ਪਰ ਇਹ ਪਿਆਜ਼ ਪਾ ਕੇ ਤਾਂ ਨਹੀਂ ਜ਼ਿਆਦਾ ਵਧੀਆ ਲੱਗਦੀਆਂ।
ਵੇਸਣ ਵਾਲੀਆਂ ਨਾਲ ਐਂ ਹੋ ਜਾਂਦਾ ਫਿਰ ਸਰਦਾ ਨਹੀਂ ਗਾ। ਆਪ ਨੂੰ ਐਂ ਹੁੰਦਾ ਵੀ ਚਲੋ ਜੇ ਦੁਪਹਿਰੇ ਰੋਟੀ ਖਾਣ ਆਉਣਾ ਅਤੇ ਦੁਪਹਿਰ ਤੱਕ ਦਾ ਤਾਂ ਸਰ ਜੇ, ਸ਼ਾਮ ਨੂੰ ਤਾਂ ਚਲੋ ਐਂ ਹੁੰਦਾ ਵੀ ਕੋਈ ਦਾਲ ਵਗੈਰਾ ਬਣਾਈ ਜਾਂਦੀ ਹੈਗੀ। ਮੀਡੀਅਮ ਗੈਸ 'ਤੇ ਇਸੇ ਤਰ੍ਹਾਂ ਪਕਾ ਲੂੰਗੀ, ਜ਼ਿਆਦਾ ਫੁੱਲ ਅੱਗ 'ਤੇ ਤਾਂ ਨਹੀਂ ਆਪਾਂ ਪਕਾਉਂਦੇ, ਇਸ ਨੂੰ ਗੈਸ ਘੱਟ ਹੀ ਰੱਖਾਂਗੇ। ਅਤੇ ਪਿਆਜ਼ ਇੱਕ ਕੱਟ ਲਿਆ ਸੀ, ਇੱਕ ਖੀਰਾ, ਦੋ ਟਮਾਟਰ ਕੱਟ ਲਏ ਸੀ ਅਤੇ ਤਿੰਨ ਚਾਰ ਹਰੀਆਂ ਮਿਰਚਾਂ ਕੱਟ ਲਈਆਂ ਸੀ। ਆਪਾਂ ਚਟਣੀ ਬਣਾਵਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾ ਦੂੰਗੀ ਇਸ ਦੇ ਵਿੱਚ, ਨਮਕ ਪਾ ਦੂੰਗੀ ਅਤੇ ਜੀਰਾ ਪਾ ਦੂੰਗੀ ਥੋੜ੍ਹਾ ਜਿਹਾ। ਹੋਰ ਇਸ ਦੇ ਵਿੱਚ ਕੁਛ ਨਹੀਂ ਪਾਉਂਦੀ ਗੀ। ਚਟਣੀ ਬਹੁਤ ਟੇਸਟੀ ਬਣਦੀ ਹੁੰਦੀ, ਆਪਾਂ ਇਸ ਨੂੰ ਪੀਸ ਲੈਂਦੇ ਹੈਗੇ। ਚਟਣੀ ਵੀ ਬਣਾ ਲਈ ਸੀ ਅਤੇ ਇਸ ਤੋਂ ਬਾਅਦ ਬਸ ਮੈਂ ਰੋਟੀ ਬਣਾ ਲੂੰਗੀ। ਕੜਾਹੀ ਨੂੰ ਮੈਂ ਦੂਸਰੀ ਸਾਈਡ 'ਤੇ ਕਰ ਦੂੰਗੀ। ਸਬਜ਼ੀ ਹਜੇ ਬਣੀ ਨਹੀਂ ਸੀ, ਟਾਈਮ ਲੱਗੂਗਾ ਸਬਜ਼ੀ ਬਣਨ ਦੇ ਵਿੱਚ। ਮੱਖੀਆਂ ਪਤਾ ਨਹੀਂ ਕਿੱਥੋਂ, ਪਤਾ ਨਹੀਂ ਤਾਂ ਐਂ ਹੁੰਦਾ ਵੀ ਕੂਲਰ ਚੱਲਦਾ ਕਰਕੇ ਅੰਦਰ ਅਤੇ ਠੰਡੇ ਥਾਂ 'ਤੇ ਮੱਖੀਆਂ ਵੀ ਆ ਜਾਂਦੀਆਂ। ਹੁਣ ਕਿਚਨ ਦੀ ਵਿੰਡੋ ਆਪਣੇ ਆਪ ਹੀ ਖੁੱਲ੍ਹ ਜਾਂਦੀ ਹੈ। ਹੁਣ ਇਹ ਜ਼ਿਆਦਾ ਮੈਨੂੰ ਐਂ ਹੁੰਦਾ ਵੀ ਥੋੜ੍ਹੀ ਜਿਹੀ ਭੇੜ ਲਾ, ਚਲੋ ਜੇ ਧੁੱਪ ਪੈਂਦੀ ਹੈ ਬਾਹਰੋਂ ਅਤੇ ਜਦੋਂ ਗੈਸ 'ਤੇ ਧੁੱਪ ਪੈਂਦੀ ਹੈ ਅਤੇ ਉਹਦੀ ਲਸ਼ਕੋਰ ਪੈਂਦੀ ਆ, ਆਪ ਨੂੰ ਬਹੁਤ ਔਖਾ ਹੋ ਜਾਂਦਾ ਰੋਟੀ ਬਣਾਉਣੀ। ਨਾ ਤਾਂ ਸੁਬਾਹ ਜਲਦੀ ਬਣਾ ਕੇ ਰੱਖ ਸਕਦੇ ਹਾਂ, ਜਦੋਂ ਐਂ ਹੁੰਦਾ ਵੀ ਖਾਂਦੇ ਹੀ ਲੇਟ ਆ ਗਏ, ਫਿਰ ਬਣਾ ਕੇ ਰੱਖਣ ਦਾ ਵੀ ਕੋਈ ਫਾਇਦਾ ਨਹੀਂ। ਪਹਿਲਾਂ ਅੱਜ ਤਾਂ ਚਾਹ ਹੀ ਸੱਤ ਵਜੇ ਬਣਾਈ ਸੀਗੀ, ਉੱਠੇ ਸਾਰੇ ਸੱਤ ਵਜੇ। ਉਸ ਤੋਂ ਬਾਅਦ ਨਹਾ ਕੇ ਇਹਨਾਂ ਨੇ, ਉਸ ਤੋਂ ਬਾਅਦ ਹੀ ਮੈਂ ਚਾਹ ਬਣਾਈ ਸੀ ਜਦੋਂ ਤਿੰਨੇ ਨਹਾ ਲਏ ਸੀ ਇਹ। ਮੈਨੂੰ ਐਂ ਸੀ ਵੀ ਚਲੋ ਮੈਂ ਨਾਲ ਨਾਲ ਉਹਨੇ ਸਬਜ਼ੀ ਕੱਟ ਕੇ ਰੱਖ ਲੈਂਦੀ ਹੈਗੀ, ਫਿਰ ਰੋਟੀ ਬਣਾ ਲੈਂਦੇ ਆਪਾਂ, ਉਦੋਂ ਨੂੰ ਸਬਜ਼ੀ ਬਣ ਹੀ ਜਾਊਗੀ, ਜ਼ਿਆਦਾ ਟਾਈਮ ਨਹੀਂ ਲੱਗਦਾ ਵੈਸੇ ਸਬਜ਼ੀ ਨੂੰ ਬਣਨ ਨੂੰ। ਢੱਕ ਕੇ ਨਹੀਂ ਬਣਾਉਂਦੇ ਆਪਾਂ ਇਸ ਨੂੰ, ਇਸੇ ਤਰ੍ਹਾਂ ਹੀ ਪਕਾ ਲਾਂਗੇ ਸਬਜ਼ੀ ਨੂੰ। ਜਦੋਂ ਗੈਸ 'ਤੇ ਲਸ਼ਕੋਰ ਪੈਂਦੀ ਆ ਅਤੇ ਰੋਟੀ ਬਣਾਉਣੀ ਆਪ ਨੂੰ ਬਹੁਤ ਔਖੀ ਲੱਗਦੀ ਹੈਗੀ। ਅਤੇ ਬਾਹਰ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਨੈੱਟ ਜਿਹੀ ਲਿਆ ਕੇ ਤਰਪਾਲ ਜਿਹੀ ਉਹ ਹਰੀ ਜਿਹੀ ਅਤੇ ਉਹ ਹੋਰ ਪਾਵਾਂਗੇ। ਪਹਿਲਾਂ ਹੈਗੀ ਤਾਂ ਹੈ ਅਤੇ ਉਹ ਛੋਟੀ ਹੈਗੀ, ਕਿਚਨ ਦੀ ਵਿੰਡੋ ਤੱਕ ਨਹੀਂ ਆਉਂਦੀ ਉਹ। ਰੋਟੀ ਸਾਰਿਆਂ ਨੇ ਖਾ ਲਈ ਸੀ ਅਤੇ ਮੈਂ ਆਪਣੀ ਰੋਟੀ ਵੀ ਪਾ ਲਈ ਸੀਗੀ। ਉਸ ਤੋਂ ਬਾਅਦ ਬਰਤਨ ਸਾਰੇ ਚੱਕਤੇ ਸੀਗੇ, ਕਿਚਨ ਕਲੀਨ ਕਰਤੀ ਸੀ। ਬਰਤਨ ਜਿਹਨੇ ਚੱਕੇ ਸੀ, ਨਾਲ ਨਾਲ ਮੈਂ ਦੁੱਧ ਨੂੰ ਵੀ ਉਬਾਲ ਦੇ ਤਾ ਸੀਗਾ ਅਤੇ ਉਸ ਤੋਂ ਬਾਅਦ ਕੱਪੜੇ ਵੀ ਧੋ ਲਏ ਸੀ, ਮੈਂ ਥਾਂ ਵੀ ਧੋਤਾ ਸੀ। ਕੱਪੜੇ ਬਸ ਐਂ ਸੀ, ਵੈਸੇ ਤਾਂ ਮੈਂ ਦੁਪਹਿਰ ਦੇ ਟਾਈਮ 'ਤੇ ਧੋਣੀ ਹੁੰਦੀ ਹੈਗੀ ਅਤੇ ਅੱਜ ਮੈਨੂੰ ਐਂ ਸੀ ਵੀ ਚਲੋ ਧੋ ਦਾਂ, ਧੁੱਪ ਆ ਜਾਂਦੀ ਤਾਰਾਂ 'ਤੇ ਇੱਥੇ, ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਦੁਪਹਿਰ ਦੇ ਟਾਈਮ 'ਤੇ ਧੋ ਦਾਂ, ਉਦੋਂ ਛਾਂ ਆ ਜਾਂਦੀ ਇੱਥੇ ਤਿੰਨ ਕੁ ਵਜੇ ਨੂੰ। ਧੁੱਪੇ ਫਿਰ ਐਂ ਹੁੰਦਾ ਵੀ ਕੱਪੜਿਆਂ ਦੇ ਕਲਰ ਵਗੈਰਾ ਖਰਾਬ ਹੋ ਜਾਂਦੇ ਹੈਗੇ। ਅਤੇ ਵੈਸੇ ਟਾਈਮ ਤਾਂ ਮੇਰੇ ਕੋਲ ਸਵੇਰ ਦੇ ਟਾਈਮ 'ਤੇ ਟਾਈਮ ਹੁੰਦਾ ਹੀ ਹੈਗਾ, ਜਲਦੀ ਫਰੀ ਹੋ ਜਾਂਦੇ ਹੈਗੇ। ਹੁਣ ਜਦੋਂ ਜਲਦੀ ਉੱਠ ਖੜ੍ਹਦੇ ਹੈਗੇ ਅਤੇ ਤਾਂ ਕਰਕੇ ਬਸ ਕੱਪੜਿਆਂ ਦਾ ਐਂ ਹੋ ਜਾਂਦਾ ਗਾ ਵੀ ਚਲੋ ਦਿਨੇ ਧੋ ਲਾਂਗੇ। ਅਤੇ ਅੱਜ ਮੈਨੂੰ ਐਂ ਸੀ ਵੀ ਚਲੋ ਧੋ ਹੀ ਦੇਵਾਂ, ਕੰਮ ਨਿਬੜੂਗਾ ਇਹਨਾਂ ਦਾ ਵੀ। ਅਤੇ ਸਟੈਂਡ 'ਤੇ ਹੀ ਪਾ ਤੇ, ਤਾਂ ਕਰਕੇ ਮੈਂ ਸੁੱਕਣੇ ਇੱਥੇ ਛਾਵੇਂ ਰਹੂਗਾ ਸਟੈਂਡ, ਅਤੇ ਜਦੋਂ ਇੱਧਰਲੀ ਸਾਈਡ ਧੁੱਪ ਆ ਗਈ ਅਤੇ ਦੂਸਰੀ ਸਾਈਡ ਪਰਛਾਵਾਂ ਢਲ ਜੂਗਾ, ਆਪਾਂ ਉੱਧਰ ਕਰ ਦਾਂਗੇ ਸਟੈਂਡ। ਵੈਸੇ ਤਾਂ ਸੁੱਕ ਜਾਣਗੇ ਜਲਦੀ, ਡਰਾਈ ਕੀਤੇ ਵੇ ਆ ਕੱਪੜੇ। ਇਹ ਇੱਥੇ ਪ੍ਰਭ ਤੋਂ ਮੈਂ ਹੈਂਗਰ ਮੰਗਾਏ ਸੀਗੇ, ਮੈਂ ਕਿਹਾ ਵੀ ਸ਼ਰਟਾਂ ਟੰਗਣੀਆਂ ਸੀਗੀਆਂ। ਇਹ ਬਾਥਰੂਮ ਦੇ ਵਿੱਚ ਲੈ ਜਾਂਦੀ ਹੁੰਦੀ ਆ ਹੈਂਗਰ, ਆਪਣੇ ਕੱਪੜੇ ਜਿਹੜੇ ਪਾਉਂਦੀ ਵਿੱਚ ਟੰਗ ਕੇ ਲੈ ਜਾਂਦੀ ਹੈਗੀ।
ਐਂ ਹੁੰਦਾ ਵੀ ਕੱਪੜਿਆਂ ਦੇ ਕਲਰ ਵਗੈਰਾ ਫਿਰ ਇੱਕ ਤਾਂ ਕੋਟਨ ਦੇ ਉਹੀ ਜਲਦੀ ਭੱਦੇ ਜਿਹੇ ਹੋ ਜਾਂਦੇ ਅਤੇ ਧੁੱਪ ਦੇ ਵਿੱਚ ਤਾਂ। ਅਤੇ ਇੱਥੇ ਮੈਂ ਦੁਪੱਟਾ ਮੈਨੂੰ ਐਂ ਸੀ ਸਿਰ 'ਤੇ ਲੈਣਾ, ਧੁੱਪ ਸਿੱਧੀ ਅੱਖਾਂ 'ਚ ਵੱਜਦੀ ਸੀਗੀ ਆਪ ਜਦੋਂ ਸਾਈਡ 'ਤੇ ਹੁੰਦੇ ਸੀਗੇ। ਮਾੜੇ ਜਿਹੇ ਵੀ ਪੈਰ ਨਹੀਂ ਹੁਣ ਤਾਂ ਐਂ ਨੰਗੇ ਪੈਰੀ ਬਾਹਰ ਨਹੀਂ ਤੁਰਿਆ ਜਾਂਦਾ, ਮੱਚ ਜਾਂਦੇ ਪੈਰ ਉਹਦੀ ਨਾਲ ਦੀ ਨਾਲ। ਐਨੀ ਗਰਮੀ ਨੂੰ ਦੇਖ ਕੇ ਤਾਂ ਹੁਣ ਐਂ ਲੱਗਦਾ ਵੀ ਮਾੜਾ ਮੋਟਾ ਮੀਂਹ ਪੈ ਜੇ, ਰਾਹਤ ਮਿਲ ਜੇ ਗਰਮੀ ਤੋਂ। ਕੱਪੜੇ ਆਪਾਂ ਸਾਰੇ ਸਟੈਂਡ 'ਤੇ ਸੁੱਕਣੇ ਪਾ ਦਿੰਦੇ ਹੈਗੇ। ਵੈਸੇ ਐਂ ਵੀ ਚਲੋ ਜੇ ਸਵੇਰ ਵੇਲੇ ਵੀ ਧੋਤੇ ਜਾਂਦੇ, ਆਪ ਬੇਫਿਕਰ ਹੋ ਜਾਂਦੇ ਆ, ਅਤੇ ਦਿਨੇ ਵੀ ਉਹ ਐਂ ਹੋ ਜਾਂਦਾ ਵੀ ਆਪਣੇ ਕੀ ਕਰਨਾ, ਚਲੋ ਦਿਨੇ ਵੀ ਧੋ ਲਈਦੇ ਹੈਗੇ। ਜਿਵੇਂ ਠੀਕ ਲੱਗਦਾ ਕੰਮ ਬਸ ਉਸੇ ਤਰ੍ਹਾਂ ਕਰ ਲੈਂਦੇ, ਕੋਈ ਪੱਕਾ ਰੂਟੀਨ ਨਹੀਂ ਵੀ ਇਸੇ ਟਾਈਮ 'ਤੇ ਆਹ ਕੰਮ ਕਰਨਾ ਮੇਰਾ। ਜਿਵੇਂ ਵੀ ਮੈਨੂੰ ਠੀਕ ਲੱਗਦਾ ਅਤੇ ਉਸ ਹਿਸਾਬ ਨਾਲ ਕੰਮ ਕਰ ਲੈਂਦੀ ਹੁੰਦੀ ਹਾਂ। ਕੱਪੜੇ ਥੋੜ੍ਹੇ ਥੋੜ੍ਹੇ ਨਾਲ ਹੀ ਜ਼ਿਆਦਾ ਹੋ ਜਾਂਦੇ ਹੈਗੇ, ਸਟੈਂਡ 'ਤੇ ਵੀ ਪੂਰੇ ਨਹੀਂ ਆਉਂਦੇ ਗੇ। ਅਤੇ ਪਸੀਨੇ ਦੇ ਨਾਲ ਇਸ ਟਾਈਮ 'ਤੇ ਜਮਾਂ ਢੂਈ ਭਿੱਜ ਗਈ ਸੀ ਮੇਰੀ ਇੱਥੇ ਕੱਪੜੇ ਸੁੱਕਣੇ ਪਾਉਂਦੀ ਪਾਉਂਦੀ ਦੀ। ਵੈਸੇ ਤਾਂ ਛਾਂ ਹੈਗੀ ਇੱਧਰਲੀ ਸਾਈਡ ਅਤੇ ਪਰ ਫਿਰ ਵੀ ਧੁੱਪ ਦਾ ਸੇਕ ਲੱਗਦਾ ਦੂਸਰੇ ਪਾਸਿਓਂ। ਚਲੋ ਆਏਂ ਆ ਵੀ ਇੱਕ ਵਾਰੀ ਹੁਣ ਧੋਤੇ ਗਏ ਕੱਪੜੇ ਅਤੇ ਹੁਣ ਆਪਾਂ ਬੇਫਿਕਰ ਹੋ ਗਏ ਹਾਂ ਸ਼ਾਮ ਦੇ ਕੰਮ ਦਾ ਵੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਜੀ, ਆਪਾਂ ਨੂੰ ਫੁੱਲ ਸਪੋਰਟ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਹੈਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਨਵੇਂ ਆਏ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਜੀ। ਇਹ ਦੁਪੱਟੇ ਸੀਗੇ ਤੇ ਸਟੈਂਡ 'ਤੇ ਜਗ੍ਹਾ ਹੈ ਨਹੀਂ ਸੀ ਹੁਣ, ਤੇ ਇੱਧਰ ਪਾ ਦੂੰਗੀ ਤਾਂ ਬਸ ਨਾਲ ਦੀ ਨਾਲ ਹੀ ਚੱਕ ਲੂੰਗੀ ਇਹਨਾਂ ਨੂੰ ਤਾਂ। ਬਸ ਉਹਦੀ ਸੁੱਕੇ ਵੀ ਆ, ਵੈਸੇ ਡਰਾਈ ਕੀਤੇ ਵਾ ਟਾਈਮ ਤਾਂ ਨਹੀਂ ਲੱਗਦਾ, ਬਸ ਆਪ ਨੂੰ ਐਂ ਹੁੰਦਾ ਵੀ ਮਾੜੀ ਜਿਹੀ ਹਵਾ ਨਿਕਲ ਜੇ। ਕੱਪੜੇ ਸੁੱਕਣੇ ਪਾਏ ਗਏ ਤੇ ਕੂਲਰ ਦਾ ਵੀ ਪਲੱਗ ਲਾ ਦੂੰ ਕੇਰਾਂ ਤਾਂ ਮੈਨੂੰ ਐਂ ਵੀ ਜਾ ਕੇ ਹਵਾ ਲਵਾਂ ਦਸ ਮਿੰਟ। ਲਓ ਜੀ, ਸਵੇਰ ਦੇ ਆਪਣੇ ਸਾਰੇ ਕੰਮ ਹੋ ਗਏ ਆ ਤੇ ਸਵੇਰ ਦੇ ਕੰਮਾਂ ਦੇ ਨਾਲ ਨਾਲ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।